ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya ਵਾਲਾ। ਦੋਸਤੋ, ਕੱਲ੍ਹ ਮੇਰਾ ਇੱਕ ਮਿੱਤਰ ਮਿਲਿਆ, ਉਹ ਕਹਿੰਦਾ ਯਾਰ ਤੈਨੂੰ 10 ਸਾਲ ਹੋ ਗਏ, ਕਹਿੰਦਾ YouTube 'ਤੇ ਮੱਥਾ ਮਾਰਦੇ ਨੂੰ, ਤੇਰਾ ਕੋਈ ਚੈਨਲ ਨਹੀਂ ਚੱਲਿਆ, ਕੋਈ ਵੀਡੀਓ ਨਹੀਂ ਵਾਇਰਲ ਹੋਈ, ਵੀ ਤੂੰ ਕਿਉਂ ਪੰਗੇ ਲਈ ਜਾਂਦਾ, ਛੱਡ ਦੇ। ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਗੱਲ ਇਹ ਆ ਵੀ ਮੈਨੂੰ YouTube ਤੋਂ ਸਿੱਖਣ ਨੂੰ ਬਹੁਤ ਕੁਛ ਮਿਲਦਾ। ਮੈਂ ਜਦੋਂ YouTube 'ਤੇ ਕੋਈ ਵੀਡੀਓ ਪਾਉਂਦਾ ਤਾਂ ਮੇਰਾ ਜਿਹੜਾ ਆਤਮ ਵਿਸ਼ਵਾਸ ਆ ਉਹ ਵੱਧਦਾ ਵੀ ਮੈਂ ਕੁਛ ਕਰ ਸਕਦਾ। ਦੂਜੀ ਗੱਲ ਇਹ ਆ ਵੀ YouTube 'ਤੇ ਬਹੁਤ ਕੁਛ ਹੈ, ਤੁਹਾਨੂੰ ਵੀ ਪਤਾ ਲੋਕ ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਦਿਖਾਉਣਾ ਚਾਹੁੰਦੇ ਆ, ਮਾੜੀਆਂ ਚੀਜ਼ਾਂ ਬਹੁਤ ਆ। ਲੋਕ ਗਾਲਾਂ ਕੱਢ ਕੱਢ ਕੇ ਵਿਊ ਲੈਣ ਦੇ ਮਾਰੇ, ਹੈ ਨਾ, ਪੈਸੇ ਕਮਾਉਣ ਦੇ ਮਾਰੇ ਗੰਦੇ ਗੰਦੇ ਥੰਬਨੇਲ ਲਾਈ ਜਾਂਦੇ ਨੇ। ਆਪਾਂ ਉਹ ਕੁਛ ਨਹੀਂ ਕੀਤਾ, ਕਿਉਂਕਿ ਆਪਾਂ YouTube 'ਤੇ ਪੈਸਾ ਕਮਾਉਣ ਨਹੀਂ ਆਏ ਦੋਸਤੋ। ਪੈਸਾ ਕਮਾਉਣਾ ਹੁੰਦਾ ਤਾਂ ਆਪਾਂ ਵੀ ਗਾਲਾਂ ਗੂਲਾਂ ਕੱਢ ਲੈਂਦੇ ਜਾਂ ਗੰਦ ਪਾ ਲੈਂਦੇ। ਆਪਾਂ ਤਾਂ ਜਦੋਂ ਵੀ ਕਦੇ YouTube 'ਤੇ ਕੋਈ ਸਿਆਣਾ ਬੰਦਾ ਇਹ ਸਰਚ ਕਰੂ ਵੀ YouTube 'ਤੇ ਜਿਹੜਾ ਗੰਦਾ ਮਾਲ ਆ ਅਤੇ ਚੰਗਾ ਮਾਲ ਆ, ਮਤਲਬ ਜਿਹੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਉਹ ਅਤੇ ਚੰਗੀਆਂ ਗੱਲਾਂ ਉਹ, ਉਹਨਾਂ 'ਚ ਫਰਕ ਕਿੰਨਾ ਕੁ ਹੈ, ਤਾਂ ਆਪਾਂ ਤਾਂ ਉਹ ਫਰਕ ਘਟਾਉਣਾ ਚਾਹ ਰਹੇ ਹਾਂ ਵੀ ਚੰਗੀਆਂ ਵੀਡੀਓਜ਼ ਵੀ YouTube 'ਤੇ ਹੋਣੀਆਂ ਚਾਹੀਦੀਆਂ ਨੇ, ਮਾੜੀਆਂ ਬਹੁਤ ਨੇ, ਚੰਗੀਆਂ ਵੀ ਹੋਣੀਆਂ ਚਾਹੀਦੀਆਂ ਨੇ। ਇਸ ਕਰਕੇ ਆਪਦਾ ਜਿਹੜਾ ਕੰਟਰੀਬਿਊਸ਼ਨ ਹੈ, ਆਪਦਾ ਜਿਹੜਾ ਹਿੱਸਾ ਉਹ ਪਾ ਰਹੇ ਹਾਂ, ਤਾਂ ਕਿ ਕੋਈ ਇਹ ਨਾ ਕਹਿ ਸਕੇ ਕਿ YouTube 'ਤੇ ਨਿਰਾ ਗੰਦ ਹੀ ਹੈ, ਨਿਰੇ ਗੰਦੇ ਗੰਦੇ ਥੰਬਨੇਲ ਨੇ, ਅਸ਼ਲੀਲਤਾ, ਗਾਲਾਂ ਨੇ, ਬੱਚਿਆਂ ਨੂੰ ਵਿਗਾੜਨ ਵਾਲੇ। ਨਹੀਂ, ਲੋਕ ਇਹ ਵੀ ਕਹਿਣ ਵੀ ਹਾਂ YouTube 'ਤੇ ਕੁਛ ਚੰਗੇ ਲੋਕ ਵੀ ਹੈਗੇ ਆ ਜਿਹੜੇ ਸਿਰਫ ਚੰਗੀਆਂ ਗੱਲਾਂ ਫੈਲਾਉਂਦੇ ਆ। ਮੈਂ ਕਾਮੇਡੀ ਵੀ ਕੀਤੀ ਆ, ਇਸੇ ਚੈਨਲ 'ਤੇ ਵੀ ਕੀਤੀ ਆ, ਹੋਰ ਵੀ ਮੇਰੇ ਚੈਨਲ ਹੈਗੇ TN Sharma Punjabi, Lucky funny Punjabi, ਪਾਗਲ ਐਕਟਰ ਲੱਕੀ, ਫਨ ਵਿਦ ਲੱਕੀ, ਪਰ ਮੈਂ ਗੰਦ ਨਹੀਂ ਪਾਇਆ ਕਦੇ। ਅਤੇ ਜਦੋਂ ਮੈਂ ਇਹ ਗੱਲ ਉਹ ਦੋਸਤ ਨੂੰ ਕਹੀ, ਉਹਨੇ ਆਪਦੀ ਗੱਲ ਵਾਪਸ ਲਈ, ਉਹ ਕਹਿੰਦਾ ਯਾਰ ਗਲਤੀ ਹੋ ਗਈ ਮੇਰੇ ਤੋਂ। ਮੈਂ ਕਿਹਾ ਤੂੰ 10 ਸਾਲ ਦਾ ਮੈਨੂੰ ਦੇਖ ਰਿਹਾ, ਮੈਂ ਵਾਰੀ ਵਾਰੀ ਫੇਲ ਹੋ ਰਿਹਾ, ਪਰ ਮੈਂ ਲੱਗਿਆ ਹੋਇਆ ਨਾ, ਮੈਂ ਆਪਦੇ ਆਪ ਨੂੰ ਫੇਲ ਮੰਨਿਆ ਤਾਂ ਨਹੀਂ। ਫਿਰ ਦੂਜੀ ਗੱਲ, ਮੈਂ ਇਸ ਚੱਕਰ 'ਚ ਹੈ ਹੀ ਨਹੀਂ ਵੀ ਮੈਂ YouTube ਤੋਂ ਪੈਸੇ ਕਮਾਵਾਂ। ਮੈਨੂੰ ਜਦੋਂ ਵੀ ਟਾਈਮ ਲੱਗਦਾ, ਕਿਉਂਕਿ ਮੈਂ 15-16 ਘੰਟੇ ਆਪਦੀ ਦੁਕਾਨ 'ਤੇ ਕੰਮ ਕਰਦਾ ਅਤੇ ਪਰਿਵਾਰ ਮੇਰਾ, ਮੈਂ ਸਭ ਕੁਛ ਕਬੀਲਦਾਰੀ ਜਿਹਨੂੰ ਕਹਿੰਦੇ ਆ ਉਹ ਚੱਕ ਰਿਹਾ ਜ਼ਿੰਮੇਵਾਰੀ ਨਾਲ। ਉਸ ਤੋਂ ਬਿਨਾਂ ਮੈਨੂੰ ਜਦੋਂ ਕੋਈ ਟਾਈਮ ਲੱਗਦਾ ਮੈਂ ਕੁਛ ਨਾ ਕੁਛ ਕਰ ਲੈਂਦਾ। ਤਾਂ ਹੁਣ ਕੋਈ ਪੁੱਠੀ ਚੀਜ਼ ਕਰਨ ਨਾਲੋਂ ਵਧੀਆ ਤਾਂ ਚੰਗੀ ਚੀਜ਼ ਕੀਤੀ ਜਾਵੇ, ਤਾਂ ਕਿ ਲੋਕ ਜਿਹੜੇ ਸੁਣਦੇ ਆ ਉਹਨਾਂ ਨੂੰ ਵੀ ਥੋੜ੍ਹਾ ਮੋਟੀਵੇਸ਼ਨ ਮਿਲੇ, ਥੋੜ੍ਹਾ ਗਿਆਨ ਮਿਲੇ, ਇਨਫੋਰਮੇਸ਼ਨ ਮਿਲੇ ਕੋਈ ਨਵੀਂ।
ਤਾਂ ਮੈਂ ਦੋਸਤੋ ਅੱਜ ਦੀ ਜਿਹੜੀ ਵੀਡੀਓ ਇਸੇ ਕਰਕੇ ਬਣਾਈ ਕਿਉਂਕਿ ਕੱਲ੍ਹ ਇੱਕ ਦੋਸਤ ਨੇ ਮੂਡ ਖਰਾਬ ਕਰਤਾ ਸੀ, ਉਹ ਮੈਂ ਤੁਹਾਨੂੰ ਸਾਰੀ ਘਟਨਾ ਦੱਸਤੀ। ਕਿਉਂਕਿ ਜਦੋਂ ਨਾ ਕੋਈ ਤੁਹਾਨੂੰ ਨੀਚਾ ਦਿਖਾਉਣ ਦਾ ਮਾਰਾ, ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ, ਤਾਂ ਉਹਦਾ ਗੁੱਸਾ ਨਾ ਕਰੋ, ਉਹਨੂੰ ਆਪਦੀ ਗੱਲ ਪੂਰੀ ਸਪਸ਼ਟਤਾ ਨਾਲ, ਨਿਮਰਤਾ ਨਾਲ ਰੱਖੋ, ਉਹਨੂੰ ਸਮਝਾਓ ਕਿ ਤੁਸੀਂ ਇਹ ਕਿਉਂ ਕਰ ਰਹੇ ਹੋ। ਠੀਕ ਆ, ਮੈਂ ਸਫਲ ਨਹੀਂ ਹੋ ਰਿਹਾ। ਵਾਇਰਲ ਹੋ ਕੇ ਕਰਨਾ ਵੀ ਕੀ ਆ? ਵਾਇਰਲ ਤਾਂ ਭੜਕਾਊ ਚੀਜ਼ਾਂ ਹੁੰਦੀਆਂ ਹੁੰਦੀਆਂ ਨਾ, ਆਪਾਂ ਕਿਹੜਾ ਭੜਕਾਊ ਗੱਲਾਂ ਕਰਦੇ ਹਾਂ, ਆਪਾਂ ਕਿਹੜਾ ਭੜਕਾਊ ਆ। ਇਸ ਕਰਕੇ ਆਪਾਂ ਵਾਇਰਲ ਨਾ ਵੀ ਹੋਵਾਂਗੇ ਤਾਂ ਵੀ ਕੋਈ ਗੱਲ ਨਹੀਂ। 2, 4, 10, 20, 50, 100 ਲੋਕ ਵੀ ਦੇਖਦੇ ਆ, ਬਹੁਤ ਚੰਗੀ ਗੱਲ ਆ, ਧੰਨਵਾਦ ਉਹਨਾਂ ਦਾ ਜਿਹੜੇ ਦੇਖਦੇ ਆ। ਅਤੇ ਆਪਾਂ ਉਹਨਾਂ ਵਾਸਤੇ ਵੀਡੀਓ ਬਣਾਉਂਦੇ ਹਾਂ ਤਾਂ ਕਿ ਕੋਈ ਚੰਗੀ ਚੀਜ਼ YouTube 'ਤੇ ਪਾਈ ਜਾਵੇ, ਤਾਂ ਕਿ ਉਹ ਕਹਿਣ ਆਪਣੇ ਬੱਚਿਆਂ ਨੂੰ ਕਿ ਭਾਈ YouTube 'ਤੇ ਚੰਗੇ ਲੋਕ ਵੀ ਹੈਗੇ ਆ, ਮੋਟੀਵੇਟ ਕਰਦੇ ਆ, ਕੋਈ ਇਨਫੋਰਮੇਸ਼ਨ ਦਿੰਦੇ ਆ, ਗਿਆਨ ਦਿੰਦੇ ਆ, ਉਹਨਾਂ ਨੂੰ ਦੇਖੋ, ਨਾ ਕਿ ਉਹਨਾਂ ਨੂੰ ਦੇਖੋ ਜਿਹੜੇ ਗੰਦੀਆਂ ਗਾਲਾਂ ਕੱਢਦੇ ਆ ਜਾਂ ਗੰਦ ਬਕਦੇ ਆ, ਕਿਉਂਕਿ ਉਹਦੇ ਨਾਲ ਸਮਾਜ ਆ ਜਿਹੜਾ ਉਹ ਵਿਗੜਦਾ। ਅਤੇ ਆਪਾਂ ਨਹੀਂ ਚਾਹੁੰਦੇ ਸਮਾਜ ਵਿਗੜੇ, ਆਪਾਂ ਚਾਹੁੰਦੇ ਹਾਂ ਸਮਾਜ ਸੁਧਰੇ। ਜਿਵੇਂ ਮੈਂ ਸੁਧਰਿਆ, ਮੈਂ ਵੀ ਵਿਗੜਿਆ ਹੋਇਆ ਸੀਗਾ, ਹੌਲੀ ਹੌਲੀ ਸੁਧਰ ਗਿਆ। ਇਸ ਤਰ੍ਹਾਂ ਸਾਰੇ ਲੋਕ ਸੁਧਰ ਜਾਣ, ਚੰਗੇ ਕੰਮ ਕਰਨੇ ਸ਼ੁਰੂ ਕਰ ਦੇਣ, ਮਾੜੇ ਕੰਮ ਬੰਦ ਕਰ ਦੇਣ। ਅਤੇ ਵੀਡੀਓ ਦੋਸਤ ਵੀ ਮੇਰਾ ਦੇਖੂਗਾ ਜ਼ਰੂਰ, ਕਿਉਂਕਿ ਮੇਰੀਆਂ ਵੀਡੀਓ ਦੇਖਦਾ ਜ਼ਰੂਰ ਹੈ। ਇਸੇ ਕਰਕੇ ਉਹਨੇ ਮੈਨੂੰ ਇਹ ਤਾਨਾ ਮਾਰਿਆ ਵੀ ਯਾਰ ਤੇਰੀਆਂ ਵੀਡੀਓ ਚੱਲਦੀਆਂ ਚੁਲਦੀਆਂ ਨਹੀਂ ਹੈਗੀਆਂ, ਤੂੰ ਕਿਉਂ ਬਣਾਈ ਜਾਂਦਾ, ਕਿਉਂਕਿ ਉਹ ਦੇਖਦਾ। ਨਹੀਂ ਤਾਂ ਆਪਾਂ ਬਹੁਤ ਸਾਰੇ ਲੋਕਾਂ ਦੀਆਂ ਵੀਡੀਓ ਨਹੀਂ ਦੇਖਦੇ ਹੁੰਦੇ ਵੀ ਚੱਲਦੀਆਂ ਨਹੀਂ ਚੱਲਦੀਆਂ, ਕੋਈ ਦੇਖਦਾ ਨਹੀਂ ਦੇਖਦਾ। ਉਹਦਾ ਵੀ ਖਾਸ ਕਰਕੇ ਮੈਂ ਧੰਨਵਾਦ ਕਰਦਾ ਆਪਦੇ ਦੋਸਤ ਦਾ, ਜਿਹਨੇ ਮੈਨੂੰ ਉਹ ਕੱਲ੍ਹ ਤਾਨਾ ਮਾਰਿਆ ਸੀ, ਕਿਉਂਕਿ ਉਹ ਵੀਡੀਓ ਦੇਖਦਾ ਜ਼ਰੂਰ ਹੈ। ਅਤੇ ਇਸ ਕਰਕੇ ਆਪਾਂ ਚੰਗੇ ਕੰਮ ਕਰਦੇ ਰਹਿਣਾ, ਭਾਵੇਂ ਦੁਨੀਆ 'ਤੇ ਲੱਖ ਮਾੜੇ ਕੰਮ ਹੋਣ, ਪਰ ਆਪਾਂ ਚੰਗੇ ਕੰਮ ਕਰਦੇ ਰਹਿਣਾ, ਸਹੀ ਦਿਸ਼ਾ ਵੱਲ ਵਧਣਾ ਅਤੇ ਲੋਕਾਂ ਨੂੰ ਵਧਣ ਲਈ ਪ੍ਰੇਰਿਤ ਕਰਨਾ। ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਦੇਖੀ।